ਭੋਗਪੁਰ ਸ਼ਹਿਰ ਮੁਹੱਲਾ ਗੁਰੂ ਨਾਨਕ ਨਗਰ ਵਿਖੇ ਬਾਬਾ ਸੁਰਜੀਤ ਸਿੰਘ ਭੋਗਪੁਰ ਜੀ ਦੀ ਅਗਵਾਈ ਹੇਠ ਦਰਬਾਰ ਬਾਬਾ ਪੀਰ ਯੂਸਫ ਜੀ ਦੀ ਦਰਗਾਹ ਤੇ ਮਨਾਇਆ ਗਿਆ ਸਾਲਾਨਾ ਜੋੜ ਮੇਲਾ। ਆਰੰਭਤਾ ਮੌਕੇ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ। ਭੋਗ ਪੈਣ ਉਪਰੰਤ ਪੰਜਾਬ ਦੇ ਦਰਬਾਰ ਤੇ ਚਾਦਰ ਦੀ ਰਸਮ ਤੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਨਜੀਤ ਕੌਰ ਬਿੰਦ ਜੀ ਨੇ ਦੱਸਿਆ ਕਿ ਇਹ ਸਾਲਾਨਾ ਜੋੜ ਮੇਲਾ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ ਅਤੇ ਇਹ ਤੇਤੀਵਾਂ ਮੇਲਾ ਦਰਬਾਰ ਤੇ ਸੰਗਤਾਂ ਵੱਲੋਂ ਮਨਾਇਆ ਗਿਆ ਹੈ ਅਤੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਸੋ ਪੂਰੀ ਰਿਪੋਰਟ ਕੀ ਹੈ, ਦਿਖਾਉਂਦੇ ਹਾਂ TOPNEWS ਰਾਹੀਂ, ਕਿਉਂਕਿ ਇਸ ਮੌਕੇ ਤੇ ਹਲਕਾ ਇੰਚਾਰਜ ਪਵਨ ਕੁਮਾਰ ਟੀਨੂ, ਹਲਕਾ ਇੰਚਾਰਜ ਜੋ ਪਹੁੰਚੇ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ ਤੇ ਪੱਤਰਕਾਰ ਪ੍ਰਧਾਨ ਬਲਵਿੰਦਰ ਸਿੰਘ ਭੰਗੂ ਜੀ ਅਤੇ ਹੋਰ ਬਹੁਤ ਸਾਰੇ ਪੱਤਰਕਾਰ ਅਤੇ ਭਾਈਚਾਰਾ ਇੱਥੇ ਮੌਜੂਦ ਰਹੇ।
ਮਾਇਨੇ ਰੱਖਦੀ ਹੈ ਔਰ ਇਹਨਾਂ ਨੇ ਇਲਾਕੇ ਵਿੱਚ ਆਪਣਾ ਆਪਣਾ ਨਾਮ ਨਾ ਖੱਟਿਆ। ਅੱਜ ਦੇ ਇਸ ਪ੍ਰੋਗਰਾਮ ਨੂੰ ਚਾਰ ਚੰਦ ਜਿੱਥੇ ਰਾਹੀ ਜੀ ਲਾ ਰਹੇ ਆ, ਸਾਡੇ ਇੱਕ ਪੰਜਾਬ ਦੀ ਸ਼ਾਨ ਚਰਨਜੀਤ ਚੰਨੀ, ਇਹ ਤੁਹਾਨੂੰ ਸੂਫੀ ਕਲਾਮ ਸੁਣਾ ਕੇ ਅੱਜ ਇਸ ਮੇਲੇ ਦੀ ਰੌਣਕ ਵਧਾ ਰਹੇ ਆ।
ਚੰਬਾ ਛਿੜ ਜਾਵੇ, ਗਲੀਆਂ ਦਾ ਚੰਬਾ ਛਿੜ ਜਾਵੇ, ਗਲੀਆਂ ਦਾ ਚੰਬਾ ਛਿੜ ਜਾਵੇ, ਗਲੀਆਂ ਦਾ ਚੰਬਾ ਛਿੜ ਜਾਵੇ। ਫੁੱਲ ਨਹੀਂ ਉਹ ਦੇਣੇ ਤੈਂ ਸੱਜਣਾ, ਜੇ ਫੁੱਲ ਨਹੀਂ ਉਹ ਦੇਣੇ ਤੈਂ ਸੱਜਣਾ, ਜੇ ਫੁੱਲ ਨਹੀਂ ਉਹ ਦੇਣੇ ਤੈਂ ਸੱਜਣਾ, ਜੇ ਫੁੱਲ ਨਹੀਂ, ਜੇ ਸੱਜਣਾ ਤੂੰ ਫੁੱਲ ਨਹੀਂ ਦੇਣੇ, ਫਿਰ ਸਾਨੂੰ ਇੱਕ ਚੀਜ਼ ਦਾ ਦੇ ਦੇ।
ਉਹ ਕਿਹੜੀ ਹੈ ਜਰਾ ਕਾਬਲੇ?
ਜੇ ਫੁੱਲ ਨਹੀਂ ਉਹ ਦੇਣੇ ਤੈਂ ਸੱਜਣਾ, ਜੇ ਫੁੱਲ ਨਹੀਂ ਉਹ ਦੇਣੇ ਤੈਂ ਸੱਜਣਾ, ਉਹ ਕੰਡਿਆਂ ਨਾਲ ਝੋਲੀ ਭਰ ਲੈ, ਕੰਡਿਆਂ ਨਾਲ ਝੋਲੀ ਭਰ ਲੈ, ਕੰਡਿਆਂ ਨਾਲ ਝੋਲੀ ਭਰ ਲੈ।
ਇਹ ਬਾਪੂ ਦੇ ਕੋਲ। वो कितना गया बंदा फिल्म वाला बेटे, उसको जरा सबके लिए कहा है। एक मिनट।
ਇਸ ਜਗ੍ਹਾ ਦੇ ਉੱਤੇ ਬੜੀ ਮਾਇਨੇ ਰੱਖਦੀ ਹੈ ਔਰ ਇਹਨਾਂ ਨੇ ਇਲਾਕੇ ਵਿੱਚ ਆਪਣਾ ਆਪਣਾ ਨਾਮ ਨਾ ਖੱਟਿਆ।
ਤੇ ਮੈਨੂੰ ਰੁਤਬਾ ਬੜਾ ਵੱਡਾ ਦਿੰਦੇ ਜਦੋਂ ਮੈਂ ਮੈਨੂੰ ਪੱਗ ਮੇਰੇ ਹਰ ਸਾਲ ਬੰਨ੍ਹਦੇ। ਮੈਨੂੰ ਆਪਣਾ ਬੱਚਾ ਇਹਨਾਂ ਨੇ ਬਣਾਇਆ, ਤੀਹ ਸਾਲ ਹੋ ਗਿਆ, ਪੱਚੀ ਤੀਹ ਸਾਲ। ਤੇ ਬਹੁਤ ਧੰਨਵਾਦ ਜੀ ਬਾਬਾ ਰਮੇਸ਼ ਜੀ ਦਾ।
ਤਾੜੀ ਖੜਕ ਮਾਰੋ, ਪਿਆਰ ਅਸੀਸਾਂ ਦਾ ਸਾਥ ਚਾਹੀਦਾ ਹੈ। ਉਹ ਮੇਰੇ ਭਰਾ ਨੇ ਦੇ ਦਿੱਤਾ। ਸਿਹਰਾ ਕਿਹਨੂੰ ਜਾਂਦਾ? ਅਸ਼ੋਕ ਸ਼ਰਮਾ ਸਾਹਿਬ ਦੀ ਫੋਟੋ ਹੈ, ਨਾਲ ਖੜੇ ਹੋ ਸਾਈਂ ਜੀ। ਸਾਡੇ ਬਾਬਾ ਜੀ ਟੀਨੂ ਸਾਹਿਬ, ਅਹ ਸਾਡੇ ਚੇਅਰਮੈਨ ਸਾਹਿਬ ਬਰਕਤ ਰਾਮ ਜੀ ਭੰਡਾਰੀ ਸਾਹਿਬ, ਤੁਸੀਂ ਵੀ ਆ ਜਾਓ ਨੇੜੇ। ਜਸਦਿਆਲ ਜੀ, ਮਨਦੀਪ ਜੀ, ਤੁਹਾਡੇ ਲਈ ਦੋ ਲਫ਼ਜ਼ ਬੋਲਣ ਲੱਗਿਆ ਆਪਣੇ ਅੰਦਾਜ਼ 'ਚ। ਜ਼ੋਰਦਾਰ ਤਾੜੀਆਂ। ਟੀਨੂ ਸਾਹਿਬ ਸਾਰੀ ਕੁਝ ਕਹਿਣਾ ਚਾਹੁੰਦੇ ਨੇ।
ਗੈਲ ਗਮ ਕਰਾਂ ਕਿ ਮੈਂ ਮਰ ਜਾਵਾਂ, ਮੇਰੇ ਯਾਰ ਦੀ ਯਾਰੀ ਕੁਛ ਹੋਰ ਹੋ ਗਈ। ਉਹ ਜਿਨ੍ਹਾਂ ਅੱਖੀਆਂ ਨਾਲ ਉਹ ਤੱਕਦਾ ਸੀ, ਅੱਖਾਂ ਉਹੀ ਤੇ ਨਜ਼ਰ ਕੁਛ ਹੋਰ ਹੋ ਗਈ।
ਅੱਛਾ ਜੀ।
ਅੱਖਾਂ ਉਹੀ ਤੇ ਨਜ਼ਰ ਹੁਣ ਮੋੜ ਖਾ ਗਈ।
ਹੈਲੋ।
ਵੈਰੀ ਗੁੱਡ, ਧੰਨਵਾਦ ਜੀ।
ਪਵਿੱਤਰ ਦਰਬਾਰ ਤੇ ਇਹ ਦਰਬਾਰ
ਵੀਰੇ, ਮੈਂ ਪੰਜਾਹ ਗੱਡੀਆਂ ਨਵੀਆਂ ਖਰੀਦੀਆਂ, ਸਾਰੀਆਂ ਨੇ ਆਪਣੀ ਮਰਜ਼ੀ ਦੇ ਲਏ ਵੀਰੇ ਪੇਡ ਨੰਬਰ।
ਇਹਦੇ ਪਾਣੀ ਹਾਰਿਆ, ਆਪਾਂ ਤਾਂ ਮੋੜ ਘੇਰ ਕੇ ਆਉਣਾ ਕਿੱਥੇ ਆ?
ਵੀਰੇ, ਪੇਡ ਨੰਬਰ ਮਿਲਦਾ ਆ, ਮਿਲਦਾ ਕਿਉਂ ਨਹੀਂ ਆ?
ਸਾਈਆਂ ਬਾਬਾ ਜੀ,
ਤੁਸੀਂ ਨਹੀਂ ਕਰਾ ਕੇ ਦਿੰਦੇ ਤੇ ਫਿਰ ਜੇ ਆਪਾਂ ਆਪਣੀ ਆਪ ਲਈਏ ਤੇ ਫਿਰ ਇਹ ਲੇਟ ਹੋ ਸਕਦਾ ਜਾਂ ਕਿੱਦਾਂ?
ਇਸ ਵਾਰ ਵੀ ਇਹੀ ਜਿੱਤਣਗੇ ਤੇ ਅਸੀਂ ਚਾਹੁੰਦੇ ਹਾਂ ਕਿ ਮਿਨਿਸਟਰ ਬਣ, ਅਹ ਕਿਉਂਕਿ ਸਾਡੇ ਆਦਮਪੁਰ ਸੇ- ਦੇ ਜਿਹੜਾ ਹਲਕਾ ਹੈ ਜੀ, ਬਹੁਤ ਸਾਲਾਂ ਤੋਂ ਅਸੀਂ ਤਾਂ ਛੋਟੇ ਛੋਟੇ ਸੀ ਏਡੇ, ਇਹ ਮੇਰਾ ਕਾਕਾ ਸੀ, ਮੈਂ ਐਡਾ ਹੁੰਦਾ ਜਦੋਂ ਦਾ ਅੰਕਲ ਜੀ ਦੇ ਇਹਨਾਂ ਦਾ ਸਹਿਯੋਗ ਮਿਲਦਾ ਰਿਹਾ ਸਾਨੂੰ ਤੇ ਖੜਦੇ ਵੀ ਰਹੇ ਸਾਡੇ ਨਾਲ। ਇਹ ਨਹੀਂ ਹੈ, ਜਦੋਂ ਵੀ ਸਾਨੂੰ ਲੋੜ ਆ ਫੋਨ ਦੇ ਉੱਪਰ ਵੀ ਅਸੀਂ ਮਤਲਬ ਮਿੰਟ 'ਚ ਕੋਈ ਵੀ ਗੱਲ ਆ ਤੇ ਅੰਕਲ ਜੀ ਦਾ ਨਾਮ ਹੀ ਲੈ ਦੋ, ਬਹੁਤ ਹੈ ਜੀ ਪੰਜਾਬ ਵਿੱਚ। ਤੇ ਬੜਾ ਧੰਨਵਾਦ ਹੈ, ਸ਼ੁਕਰੀਆ ਜੀ। ਤੇ ਪ੍ਰਮਾਤਮਾ ਪੀਰ ਯੂਸਫ ਜੀ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਵੱਡੀ ਲੀਡ ਨਾਲ ਅਹ ਜਿਤਾਉਣਾ ਹੈਗਾ ਅੰਕਲ ਜੀ ਤੁਸੀਂ ਭੋਗਪੁਰ ਵਿੱਚੋਂ ਅਹ ਤੇ ਤੇ ਪੂਰੇ ਆਦਮਪੁਰ ਹਲਕੇ ਚੋਂ। ਤੇ।